ਹਾਂਜੀ, Grewal Poultry king you Grewal Poultry King YouTube channel ਤੇ ਤੁਹਾਡਾ ਸਵਾਗਤ ਹੈ ਜੀ। ਆਪਣਾ ਦੇਖੋ, ਬਲੈਕ ਐਸਟਰੋਲੋਪ ਤੇ ਆਰ ਆਈ ਆਰ ਪਿਓਰ ਦੇਸੀ ਚੂਚੇ ਨੇ ਆਪਣੇ, ਦੇਖ ਸਕਦੇ ਹੋ ਤੁਸੀਂ। ਜਿੰਨੀ ਵੀ ਕੁਆਂਟੀਟੀ 'ਚ ਲੋੜ ਹੈ, ਤੁਸੀਂ ਸਾਡੇ ਤੋਂ ਖਰੀਦ ਸਕਦੇ ਹੋ ਜੀ। ਪਿਓਰ ਬਰੀਡ ਮਿਲੂਗੀ ਤੁਹਾਨੂੰ। ਤੇ ਬਾਕੀ ਜਿਨ੍ਹਾਂ ਨੇ ਇੱਕ ਦਿਨ ਦਾ ਚੂਚਾ ਲੈਣਾ ਜੀ, ਜ਼ਿਆਦਾ ਕੁਆਂਟੀਟੀ, ਜਿਵੇਂ ਕਿਸੇ ਨੇ ਪੰਜ ਸੌ ਲੈਣਾ ਹੈ ਜਾਂ ਹਜ਼ਾਰ ਲੈਣਾ ਜਾਂ ਦੋ ਹਜ਼ਾਰ ਲੈਣਾ ਹੈ ਇੱਕ ਦਿਨ ਦਾ, ਉਹ ਤੁਸੀਂ ਸਾਨੂੰ ਮਤਲਬ ਸੰਪਰਕ ਕਰ ਲਓ। ਜਿਹੜੀ ਜਿਹੜੀ ਹੈ ਡੇਟ ਦੇ ਵਿੱਚ ਸਾਡੇ ਹੈਚ ਨਿਕਲਦੇ ਨੇ, ਉਹ ਤੁਹਾਨੂੰ ਮਿਲ ਜੂਗਾ ਜੀ। ਇੱਕ ਦੋ ਦਿਨ ਦਾ ਚੂਚਾ ਮਿਲ ਜੂ। ਤੇ ਬਾਕੀ ਜਿਨ੍ਹਾਂ ਦੀ ਬੁਕਿੰਗ ਕਰਾਈ ਹੋਈ ਹੈ, ਉਹਨਾਂ ਨੂੰ ਅਸੀਂ ਵੱਡਾ ਚੂਚਾ ਵੀ ਦੇ ਰਹੇ ਹਾਂ। ਜਿਨ੍ਹਾਂ ਨੇ ਸਾਨੂੰ ਬੁੱਕ ਕਰਾ ਕੇ ਵੱਡੇ ਚੂਚੇ ਦੀ ਮੰਗ ਕੀਤੀ ਹੈ, ਜਿਵੇਂ ਕਿਸੇ ਵੀਰ ਨੇ ਪੰਦਰਾਂ ਦਿਨ, ਕਿਸੇ ਨੇ ਵੀਹ ਦਿਨ ਦਾ, ਕਿਸੇ ਨੇ ਇੱਕ ਮਹੀਨੇ ਦਾ, ਹਨਾ, ਜਾਂ ਪੱਚੀ ਦਿਨ ਦਾ, ਉਸ ਹਿਸਾਬ ਨਾਲ ਅਸੀਂ ਸਾਡੇ ਸੈਟਅਪ ਤੇ ਤਿਆਰ ਕਰਕੇ ਦੇ ਰਹੇ ਹਾਂ। ਦੇਖ ਸਕਦੇ ਹੋ, ਬਹੁਤ ਵਧੀਆ ਬਰੀਡ ਤੇ ਪਿਓਰ ਬਰੀਡ ਹੀ, ਅਸੀਂ ਬਰੀਡ ਤੇ ਹੀ ਕੰਮ ਕਰਦੇ ਹਾਂ। ਆਰ ਆਈ ਆਰ ਵੀ ਮਿਲ ਜੂਗਾ ਤੁਹਾਨੂੰ, ਜਿੰਨੀ ਵੀ ਲੋੜ ਹੈ। ਜਿਹੜਾ ਵੀ ਚੂਚਾ ਸਾਡੇ ਕੋਲੋਂ ਤੁਹਾਨੂੰ ਚਾਹੀਦਾ, ਉਹ ਮਿਲੂਗਾ। ਪੂਰਾ ਸਹਿਯੋਗ ਦਿੱਤਾ ਜਾਊਗਾ ਤੁਹਾਨੂੰ, ਕੋਈ ਵੀ ਪ੍ਰੋਬਲਮ ਨਹੀਂ ਆਊਗੀ ਜੀ। ਕਿਸੇ ਵੀ ਸਮੇਂ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ, ਤੁਸੀਂ ਸਾਡੇ ਨਾਲ ਸੰਪਰਕ ਕਰਨਾ ਹੈ, ਠੀਕ ਹੈ ਜੀ। ਤੇ ਜਿਹੜੀ ਜਾਣਕਾਰੀ, ਜ਼ਰੂਰੀ ਜਾਣਕਾਰੀ ਹੁੰਦੀ ਹੈ, ਭਾਵੇਂ ਉਹਨੂੰ ਟ੍ਰੇਨਿੰਗ ਕਹਿ ਲਓ, ਉਹ ਤਾਂ ਅਸੀਂ ਪਹਿਲੇ ਦਿਨ ਜਦੋਂ ਤੁਸੀਂ ਸਾਡੇ ਕੋਲੇ ਆਉਂਦੇ ਹੋ ਚੂਚਾ ਲੈਣ, ਉਦੋਂ ਹੀ ਟ੍ਰੇਨਿੰਗ ਦੇ ਕੇ ਤੁਹਾਨੂੰ ਭੇਜਦੇ ਹਾਂ। ਤੇ ਬਾਕੀ ਜਿਹੜੀਆਂ ਵੀ ਕੋਈ ਜ਼ਰੂਰੀ ਗੱਲਾਂ ਨੇ, ਸਾਰੀਆਂ ਸਮਝਾਈਆਂ ਜਾਂਦੀਆਂ ਨੇ, ਕਿ ਵੀ ਮੈਡੀਸਨ ਬਾਕੀ ਅਸੀਂ ਸਾਰੀ ਵੈਕਸੀਨ ਕਰਕੇ ਦਿੰਦੇ ਹਾਂ। ਉਸ ਤੋਂ ਐਕਸਟਰਾ ਵੀ ਅਸੀਂ ਚਾਰ ਮਤਲਬ ਵੈਕਸੀਨ ਕਰਦੇ ਹਾਂ, ਉਹ ਵੀ ਦੋ ਵਾਰ ਤਿੰਨ ਵਾਰ ਹੋ ਜਾਂਦੀਆਂ ਨੇ। ਜੇ ਵੀਹ ਦਿਨ ਦਾ ਚੂਚਾ, ਉਹਨੂੰ ਤਿੰਨ ਵਾਰ ਕਰ ਦਿੰਦੇ ਹਾਂ, ਜਿਹੜੀ ਅਸੀਂ ਐਕਸਟਰਾ ਵੀ ਕਰਦੇ ਹਾਂ। ਤੇ ਬਾਕੀ ਆਪਾਂ ਹੋਰ ਵੀ ਗੱਲਾਂ ਬਾਤਾਂ ਅੱਜ ਕਰਨੀਆਂ ਨੇ। ਹਾਂਜੀ, ਬਾਕੀ ਆਪਾਂ ਅੱਜ ਗੱਲਬਾਤ ਇਹ ਕਰਨੀ ਹੈ, ਜਦੋਂ ਵੀ ਕਿਸੇ ਵੀਰ ਦਾ ਫੋਨ ਆਉਂਦਾ ਹੈ, ਉਹ ਸਾਨੂੰ ਪੁੱਛਦੇ ਨੇ ਵੀ ਤੁਸੀਂ ਕਿਹੜਾ ਪਿੰਡ ਵਗੈਰਾ, ਉਹ ਅੱਜ ਆਪਾਂ ਇੱਥੇ ਕਲੀਅਰ ਹੀ ਕਰ ਦਈਏ ਇਹਨਾਂ ਗੱਲਾਂ ਬਾਤਾਂ ਦੇ ਵਿੱਚ, ਠੀਕ ਹੈ ਨਾ ਜੀ। ਜਿਵੇਂ ਤੁਸੀਂ ਜਦੋਂ ਵੀ ਕੋਈ ਵੀ ਵੀਰ ਕਾਲ ਕਰਦੇ ਹੋ, ਤਾਂ ਸਭ ਤੋਂ ਪਹਿਲਾਂ ਪੁੱਛਿਆ ਜਾਂਦਾ ਜੀ ਚੂਚਿਆਂ ਵਾਲੇ ਸਾਨੂੰ ਮਤਲਬ ਚੂਚੇ ਮਿਲ ਜਾਣਗੇ, ਜਾਂ ਜਿਹੜੇ ਵੀ ਤੁਹਾਡੇ ਸਵਾਲ ਨੇ, ਮੈਂ ਇਸ ਵੀਡੀਓ 'ਚ ਕਲੀਅਰ ਕਰਦਾ। ਤੇ ਵੀਡੀਓ ਦੇ ਬਾਕੀ ਸਾਰੇ ਪਿਆਰ ਦਿੰਦੇ ਹੋ, ਵੀਡੀਓ ਦੇਖਦੇ ਹੋ, ਉਹਨਾਂ ਦਾ ਧੰਨਵਾਦ ਕਰਦਾ ਮੈਂ। ਜਿਹੜੇ ਨਵੇਂ ਜੁੜੇ ਹੋ, ਉਹ ਸਬਸਕ੍ਰਾਈਬ ਕਰ ਲਓ ਜੀ ਚੈਨਲ ਨੂੰ। ਤੇ ਬਾਕੀ ਜਦੋਂ ਫੋਨ ਆਉਂਦਾ ਤੁਹਾਡਾ, ਤੁਸੀਂ ਪੁੱਛਦੇ ਹੋ ਜੀ ਕਿਹੜਾ ਪਿੰਡ ਆ। ਮੇਰਾ ਪਿੰਡ ਹੈਗਾ ਹੇੜੀਕੇ। ਸੰਦੀਪ ਸਿੰਘ ਸੋਨੀ ਗਰੇਵਾਲ ਮੇਰਾ ਨਾਂ ਹੈ, ਸੰਦੀਪ ਸਿੰਘ ਨਾਂ ਹੈ, ਵੈਸੇ ਸੋਨੀ ਵੀ ਕਹਿੰਦੇ ਨੇ ਪਿੰਡ ਮੈਨੂੰ, ਠੀਕ ਹੈ ਜੀ। ਜਦੋਂ ਉਸ ਤੋਂ ਬਾਅਦ ਤੁਸੀਂ, ਜ਼ਿਲ੍ਹਾ ਮੇਰਾ ਸੰਗਰੂਰ ਹੈ ਜੀ। ਜਿਨ੍ਹਾਂ ਨੇ ਤਾਂ ਬਠਿੰਡਾ ਵਾਲੀ ਸਾਈਡ ਤੋਂ ਆਉਣਾ ਹੈ, ਠੀਕ ਹੈ, ਜਾਂ ਫਿਰੋਜ਼ਪੁਰ ਫਰੀਦਕੋਟ ਵੱਲੋਂ, ਉਹ ਪਹਿਲਾਂ ਬਰਨਾਲੇ ਆ ਜਾਣ ਜੀ, ਬਰਨਾਲੇ ਤੋਂ ਹੇੜੀ ਕੇ ਪਿੰਡ ਆਉਣਾ। ਲੋਕੇਸ਼ਨ ਵੀ ਆਪਾਂ ਦੇ ਦਿੰਦੇ ਹੁੰਦੇ ਹਾਂ, ਲੋਕੇਸ਼ਨ ਤੋਂ ਮੇਰੇ ਗੇਟ 'ਚ ਗੱਡੀ ਆ ਜਾਂਦੀ ਹੈ। ਉਸ ਤੋਂ ਬਾਅਦ ਜਿੰਨਾ ਵੀਰਾਂ ਨੇ ਪਟਿਆਲਾ ਸਾਈਡ ਜਾਂ ਚੰਡੀਗੜ੍ਹ ਇੱਧਰ ਮੋਹਾਲੀ ਤੋਂ ਆਉਣਾ, ਉਹ ਪਹਿਲਾਂ ਸੰਗਰੂਰ ਜਾਂ ਧੂਰੀ ਆ ਸਕਦੇ ਹੋ ਜੀ। ਠੀਕ ਹੈ ਜੀ। ਜਿੰਨਾ ਵੀਰਾਂ ਨੇ ਅੰਮ੍ਰਿਤਸਰ, ਜਲੰਧਰ, ਲੁਧਿਆਣਾ ਇੱਧਰੋਂ ਆਉਣਾ, ਉਹ ਤੁਸੀਂ ਪਹਿਲਾਂ ਮਲੇਰਕੋਟਲਾ ਜਾਂ ਧੂਰੀ ਜਾਂ ਬਰਨਾਲਾ ਆ ਕੇ ਮੈਨੂੰ ਕਾਲ ਕਰ ਸਕਦੇ ਹੋ। ਲੋਕੇਸ਼ਨ ਤੁਸੀਂ ਲੈ ਲਿਆ ਕਰੋ ਜੀ, ਲੋਕੇਸ਼ਨ ਦੇ ਹਿਸਾਬ ਨਾਲ ਤੁਸੀਂ ਸਾਡੇ ਕੋਲੇ ਆ ਸਕਦੇ ਹੋ। ਅਤੇ ਇਹ ਤਾਂ ਇਹ ਹੋ ਗਿਆ। ਉਸ ਤੋਂ ਬਾਅਦ ਜਿਹੜਾ ਚੂਚਾ ਸਾਡੇ ਕੋਲ ਇੱਕ ਦਿਨ ਤੋਂ ਲੈ ਕੇ ਇੱਕ ਮਹੀਨੇ, ਡੇਢ ਮਹੀਨੇ, ਦੋ ਮਹੀਨੇ ਤੱਕ ਦਾ ਮਿਲ ਜਾਂਦਾ। ਸਰਦੀਆਂ ਦੇ ਵਿੱਚ ਜਾਣੀ ਚੜ੍ਹਦੇ ਸਿਆਲ ਆਪਾਂ ਅੰਡੇ ਵਾਲੀ ਮੁਰਗੀ ਸੇਲ ਕਰਦੇ ਹਾਂ। ਸਾਰੀ ਬਰੀਡ ਆਪਣੇ ਕੋਲੋਂ ਮਿਲਦੀ ਹੈ ਜੀ, ਜਿਹੜੀ ਵੀ ਤੁਹਾਨੂੰ ਚਾਹੀਦੀ, R I R, black Australorp, Kuroiler, D P cross, Kadaknath, ਉਹ ਸਾਰੀਆਂ ਬਰੀਡ ਮਿਲਦੀਆਂ ਨੇ। ਅਤੇ ਆਉਣ ਵਾਲੇ ਸਮੇਂ 'ਚ ਆਪਾਂ ਫੈਂਸੀ ਦਾ ਵੀ ਕੰਮ ਸ਼ੁਰੂ ਕਰ ਰਹੇ ਹਾਂ, ਜਿਹੜੇ ਫੈਂਸੀ ਬਰਡ ਨੇ। ਪਰ ਜੇ ਤੁਸੀਂ ਸਾਥ ਦੇਵੋਗੇ, ਜਿਵੇਂ ਇਸ ਕੰਮ ਨੂੰ ਤੁਸੀਂ ਸਾਥ ਦਿੱਤਾ, ਤਾਂ ਮੈਂ ਤੁਹਾਡਾ ਧੰਨਵਾਦ ਹਾਂ। ਹਮੇਸ਼ਾ ਇਹ ਕਰਜ਼ ਮੇਰੇ ਸਿਰ ਰਹੂਗਾ ਜੀ ਤੁਹਾਡਾ। ਅਤੇ ਬਾਕੀ ਜਿੰਨਾ ਵੀ ਵੀਰਾਂ ਨੇ ਚੂਚੇ ਦੀ ਕੋਈ ਡਿਲੀਵਰੀ ਕਰਾਉਣੀ ਹੁੰਦੀ ਹੈ ਜਾਂ ਬੁਕਿੰਗ ਕਰਾਉਣੀ ਹੈ ਜਾਂ ਕੋਈ ਵੀ ਗੱਲਬਾਤ ਕਰਨੀ ਹੈ, ਉਹ ਗੱਲਬਾਤ ਅਠਾਨਵੇਂ ਇੱਕ ਪੰਤਾਲੀ ਛਿਆਸੀ ਨੌ ਸੌ ਉੱਨੀ ਫੋਨ ਨੰਬਰ 'ਤੇ ਕਰ ਸਕਦੇ ਹੋ। ਅਤੇ ਬਾਕੀ ਇਹ ਹੈ ਜੀ, ਚੂਚਾ ਅਸੀਂ ਪਿਓਰ ਦੇਵਾਂਗੇ, ਪਿਓਰ ਬਰੀਡ ਹੋਊ, ਤੰਦਰੁਸਤ ਚੂਚਾ ਹੋਊਗਾ ਜੀ। ਠੀਕ ਹੈ। ਅਤੇ ਕੋਈ ਵੀ ਲੋੜ ਹੈ ਤੁਹਾਨੂੰ, ਅਸੀਂ ਹਾਜ਼ ਹਾਜ਼ਰ ਹੋਵਾਂਗੇ, ਫੋਨ 'ਤੇ ਗੱਲਬਾਤ ਕਰਾਂਗੇ, ਤੁਹਾਨੂੰ ਰਾਏ ਦੇਵਾਂਗੇ। ਟ੍ਰੇਨਿੰਗ ਫਰੀ ਦੇ ਕੇ ਅਸੀਂ ਭੇਜਦੇ ਹਾਂ ਜਦੋਂ ਤੁਸੀਂ ਆਉਂਦੇ ਹੋ ਚੂਚਾ ਲੈਣ। ਅਤੇ ਬਾਕੀ ਜਿੰਨਾ ਕੋਲੇ ਚੂਚਾ ਸਾਡਾ ਗਿਆ ਹੈ, ਉਹ ਵੀਰਾਂ ਨੂੰ ਬੇਨਤੀ ਹੈ, ਉਹ ਰਿਜ਼ਲਟ ਉਹਨਾਂ ਨੂੰ ਪਤਾ ਹੀ ਹੈ ਸਾਡਾ ਕੀ ਰਿਜ਼ਲਟ ਹੈ, ਹੈ ਨਾ। ਬਹੁਤ ਹੀ ਵਧੀਆ ਗਰੋਥ ਹੋਈ ਹੈ। ਬਾਕੀ ਗਰੋਥ 'ਤੇ ਨਹੀਂ ਜਾਣਾ ਆਪਾਂ, ਵੱਡੇ ਚੂਚੇ 'ਤੇ ਨਹੀਂ ਜਾਣਾ ਕਦੇ ਵੀ, ਵੀ ਉਹ ਸਾਨੂੰ ਇੱਕ ਸਸਤੇ 'ਤੇ ਨਹੀਂ ਜਾਣਾ ਕਦੇ ਵੀ। ਜੇ ਤੁਸੀਂ ਸੋਚੋ ਵੀ ਸਸਤਾ ਚੂਚਾ ਲੈਣਾ, ਕਦੇ ਵੀ ਇਸ ਚੱਕਰ 'ਚ ਨਾ ਪਿਓ ਗਰੋਥ ਵਾਲਾ ਜ਼ਿਆਦਾ ਵਾਲਾ, ਕਿਉਂਕਿ ਗਰੋਥ ਚੂਚੇ ਦੀ ਫਿਕਰ ਨਾ ਕਰੋ। ਜੇ ਜ਼ਿਆਦਾ ਗਰੋਥ ਹੋ ਜਾਂਦੀ ਆ, ਉਹ ਵੀ ਆਂਡੇ ਨਹੀਂ ਦਿੰਦੇ, ਵੱਧ ਗਰੋਥ ਵਾਲੇ ਆਂਡੇ ਨਹੀਂ ਦਿੰਦੇ ਚੂਚੇ। ਇਸ ਕਰਕੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕਿਤੇ ਵੀ ਤੁਹਾਨੂੰ ਵੱਡਾ ਚੂਚਾ ਸਸਤਾ ਮਿਲਦਾ ਉੱਥੇ ਤੁਸੀਂ ਸਾਵਧਾਨ ਹੋ ਜਾਓ। ਠੀਕ ਹੈ ਜੀ। ਅਤੇ ਸਸਤੇ ਥੋੜ੍ਹੇ ਬਹੁਤੇ ਫਰਕ ਨਾਲ ਤੁਸੀਂ ਸਸਤਾ ਚੂਚਾ ਲਓਗੇ, ਤੁਹਾਡਾ ਵੱਡਾ ਨੁਕਸਾਨ ਹੋਣਾ। ਬਹੁਤ ਵੀਰਾਂ ਦੇ ਫੋਨ ਆਉਂਦੇ ਨੇ, ਉਹ ਦੱਸਦੇ ਨੇ ਵੀ ਸਾਡੇ ਨਾਲ ਧੋਖੇ ਹੋਏ, ਰਾਜਸਥਾਨ ਗੰਗਾ ਨਗਰ ਵਾਲੇ ਪਾਸੇ ਬਹੁਤ ਦਿੱਕਤਾਂ ਆਈਆਂ ਨੇ ਉਹਨਾਂ ਨੂੰ। ਇਸ ਵਾਰ ਉਹਨਾਂ ਨੇ ਸਾਡੇ ਤੋਂ ਚੂਚਾ ਲਿਆ, ਉਹਨਾਂ ਨੂੰ ਦੱਸਿਆ ਵੀ ਅਸੀਂ ਤੁਸੀਂ ਕਮਾਲ ਦਾ ਚੂਚਾ ਤੁਹਾਨੂੰ ਦੇ ਰਹੇ ਹਾਂ, ਵੀ ਤੁਸੀਂ ਕਹੋਗੇ ਵੀ ਹਾਂ ਸਾਨੂੰ ਸਹੀ ਮਿਲਿਆ। ਇਸ ਤਰ੍ਹਾਂ ਜਿਹੜੇ ਵੀ ਵੀਰ ਕੋਈ ਸਸਤੇ 'ਤੇ ਜਾਂਦੇ ਹੋ, ਉਹ ਨਾ ਇਸ ਤਰ੍ਹਾਂ ਕਰੋ, ਵਧੀਆ ਬਰੀਡ ਲਓ, ਤੰਦਰੁਸਤ ਚੂਚਾ ਲਓ। ਗਰੋਥ ਤਾਂ ਇਹਨੇ ਮਤਲਬ ਕਰ ਹੀ ਲੈਣੀ ਹੈ। ਗਰੋਥ ਤਾਂ ਤੁਹਾਨੂੰ ਕੁਛ ਨੁਕਤੇ ਦੱਸਾਂਗੇ, ਉਹਦੇ ਨਾਲ ਹੋ ਜਾਣੀ ਹੈ। ਪਹਿਲਾਂ ਚੂਚਾ ਜਿਵੇਂ ਵੈਕਸੀਨ ਹੁੰਦੀ ਹੈ, ਉਹ ਸਾਰੀ ਅਸੀਂ ਕਰਕੇ ਦੇਣੀ ਹੈ ਤੁਹਾਨੂੰ, ਜਿਹੜੇ ਵੀਹ ਦਿਨ ਦਾ ਜਾਂ ਮਹੀਨੇ ਦਾ ਚੂਚਾ ਲੈਣਾ ਜਿਨ੍ਹਾਂ ਨੇ ਜਿਨ੍ਹਾਂ ਨੇ ਇੱਕ ਦਿਨ ਦਾ ਲੈਣਾ, ਅਸੀਂ ਉਹ ਵੀ ਦੇਵਾਂਗੇ। ਬਾਕੀ ਜਿਹੜੇ ਜਿਹੜੇ ਚੂਚਾ ਪਾਲਕ ਵੀਰ ਨੇ, ਉਹਨਾਂ ਨੂੰ ਕੋਈ ਪ੍ਰੋਬਲਮਾਂ ਆਉਂਦੀਆਂ ਨੇ, ਕਈ ਵੀਰਾਂ ਦੇ ਫੋਨ ਆਉਂਦੇ ਨੇ ਵੀ ਅਸੀਂ ਹੋਰ ਹੈਚਰੀ ਤੋਂ ਲਿਆ, ਤੁਹਾਡੇ ਤੋਂ ਤਾਂ ਲਿਆ ਨਹੀਂ ਹੋਇਆ, ਪਰ ਹੁਣ ਅਸੀਂ ਫਸ ਗਏ, ਕੀ ਕਰੀਏ, ਵੀ ਬਹੁਤ ਪ੍ਰੋਬਲਮ 'ਚ ਨੇ। ਉਹਨਾਂ ਨੂੰ ਅਸੀਂ ਦਵਾਈਆਂ ਵੀ ਦੱਸੀਆਂ ਨੇ, ਠੀਕ ਵੀ ਕੀਤੇ ਨੇ, ਆਪਣੇ ਕੋਲੋਂ ਵੀ ਦਵਾਈ ਦਿੱਤੀ ਹੈ। ਅਤੇ ਪਰ ਮੈਂ ਨਾਲ ਇਹ ਕਹੂੰਗਾ ਜੀ, ਤੁਸੀਂ ਸਾਫ਼ ਸਫਾਈ ਦਾ ਪੂਰਾ ਧਿਆਨ ਰੱਖਣਾ, ਕਲੀ ਪਾ ਕੇ ਰੱਖਣੀ ਹੈ। ਜਦੋਂ ਸ਼ੁਰੂ 'ਚ ਚੂਚਾ ਲਿਆ ਕੇ ਛੱਡਣਾ, ਉਦੋਂ ਦਾ ਪ੍ਰਬੰਧ ਇਹ ਹੈ ਵੀ ਪਹਿਲਾਂ ਸਾਫ਼ ਸਫਾਈ ਕਰਕੇ ਫਰਸ਼ ਦੀ ਉੱਥੇ ਕਲੀ ਛਿੜਕ ਦਾ ਛਿੜਕਾਅ ਕਰੋ। ਉਸ ਤੋਂ ਬਾਅਦ ਚੌਲਾਂ ਦਾ ਛਿਲਕਾ ਪਾ ਕੇ ਥੋੜ੍ਹਾ ਜਿੰਨਾ ਹੁਣ ਲੋੜ ਅਨੁਸਾਰ, ਫਿਰ ਉਹਦੇ 'ਤੇ ਅਖਬਾਰ ਵਸਾ ਦਿਓ ਜੇ ਛੋਟਾ ਲੈ ਰਹੇ ਹੋ। ਜੇ ਵੱਡਾ ਲੈ ਰਹੇ ਹੋ ਫਿਰ ਅਖਬਾਰਾਂ ਦੀ ਲੋੜ ਨਹੀਂ, ਫਿਰ ਤੁਸੀਂ ਕਲੀ ਪਾ ਕੇ ਉਹਨੂੰ ਉਹਦੇ ਵਿੱਚ ਮਿਕਸ ਕਰਕੇ ਕਲੀ 'ਤੇ ਛੱਡ ਦਿਓ। ਇੱਕ ਸਪਰੇਅ ਬੀ ਨੌ ਸੌ ਚਾਰ ਹੋ ਗਈ ਜਾਂ ਹੋਰ ਕਈ ਉਪਲਬਧ ਨੇ, ਉਹ ਤੁਸੀਂ ਜ਼ਰੂਰ ਕਰ ਦਿਆ ਕਰੋ। ਪਾਣੀ 'ਚ ਦੇਣ ਵਾਲੀਆਂ ਵੀ ਨੇ ਇਹਨਾਂ ਨੂੰ, ਉਹ ਵੀ ਪਾਣੀ 'ਚ ਪਾ ਕੇ ਵੀ ਦਿਆ ਕਰੋ। ਠੀਕ ਹੈ ਜੀ। ਹੁਣ ਟੈਂਪਰੇਚਰ ਮੇਨਟੇਨ ਰੱਖੋ, ਦਿਨ ਵਾਲਾ ਟੈਂਪਰੇਚਰ ਆ ਜਿਹੜਾ ਪੈਂਤੀ ਕੁ ਹੋਵੇ, ਜ਼ਿਆਦਾ ਟੈਂਪਰੇਚਰ ਵੀ ਗਲਤ ਹੋਏਗਾ। ਅਤੇ ਪਾਣੀ 'ਚ ਪਾ ਕੇ ਕੁਛ ਜਿਵੇਂ ਲੈਕਟੋ ਲੈਕਟੋਲੈਕ ਪਾਊਡਰ ਹੈ, ਮੈਂ ਫੋਟੋ ਵੀ ਦਿਖਾਉਣੀ ਚਾਹੁੰਦਾ ਸੀ, ਚਲੋ ਹੁਣ ਮੈਂ ਉਹ ਦੂਰ ਪਿਆ ਸਮਾਨ, ਅਤੇ ਉਹ ਦਿਓ ਜੀ ਲੈਕ ਪੀਣ ਨੂੰ ਇਹਨਾਂ ਨੂੰ, ਸਕੰਜਵੀ ਦੀ ਤਰ੍ਹਾਂ ਹੁੰਦਾ ਉਹ। ਅਤੇ ਬਾਕੀ ਕੈਲਸ਼ੀਅਮ ਮਲਟੀ ਜਿਹੜੀ ਹੈਗੀ ਜਾਂ ਮਲਟੀ ਵਿਟਾਮਿਨ ਜਾਂ ਵਿਮਰਾਲ, ਲੀਵਰ ਟੌਨਕ, ਇਹਨਾਂ ਦਾ ਧਿਆਨ ਜ਼ਰੂਰ ਰੱਖੋ। ਜਿਨ੍ਹਾਂ ਨੂੰ ਕੋਈ ਜਾਣ ਨਹੀਂ ਪਤਾ ਤਾਂ ਮੈਨੂੰ ਪੁੱਛ ਲੈਣ ਜੀ। ਕੈਲਸ਼ੀਅਮ ਬਹੁਤ ਜ਼ਰੂਰੀ ਹੁੰਦੀ ਹੈ ਇਹਨਾਂ ਨੂੰ, ਚੂਚੇ ਨੂੰ, ਕਿਤੇ ਵੱਡੇ ਨੁਕਸਾਨ ਹੋ ਜਾਂਦੇ ਨੇ ਕੈਲਸ਼ੀਅਮ ਬਿਨਾਂ ਜਿਹੜੇ ਨਹੀਂ ਪਾਉਂਦੇ ਟਾਈਮ 'ਤੇ। ਕਈ ਵੀਰਾਂ ਤਾਂ ਮੈਂ ਪੁੱਛਦਾ ਹੁੰਦਾ ਵੀ ਕਿਵੇਂ ਕੈਲਸ਼ੀਅਮ ਪਾਇਆ ਜਾਂ ਕਿੰਨਾ ਪਾਇਆ ਜਾਂ ਨਾ, ਜਿਹੜੇ ਇਹਦੇ ਫੋਨ ਆਉਂਦੇ ਨੇ ਵੀ ਆਂਡੇ ਨਹੀਂ ਦਿੱਤੇ ਸਾਡੇ, ਉਹ ਵੀ ਕਈ ਕੈਲਸ਼ੀਅਮ ਨਹੀਂ ਪਾਉਂਦੇ। ਕਈਆਂ ਨੂੰ ਬਰੀਡ ਹੀ ਗਲਤ ਮਿਲੀ ਹੁੰਦੀ ਹੈ, ਜਦੋਂ ਬਲੇਲਰ ਵਾਲੀ ਫੀਡ ਨਾਲ ਪਾਲ ਲਿਆ ਕਿਸੇ ਨੇ, ਕਿਣਕੀ ਨਾਲ ਪਾਲਿਆ, ਉਹ ਦਸ ਦਸ ਮਹੀਨੇ ਸਾਲ ਸਾਲ ਆਂਡੇ ਨਹੀਂ ਦਿੰਦੇ। ਪਰ ਮੈਂ ਇੱਕ ਤੁਹਾਡੇ ਨਾਲ ਵਾਅਦਾ ਕਰਦਾ, ਜਿਹੜੇ ਮੇਰੇ ਮੁਤਾਬਕ ਚੱਲੋਗੇ, ਮੇਰੀ ਸਿੱਖਿਆ ਦੇ ਮੁਤਾਬਕ ਜਿਵੇਂ ਜਿਵੇਂ ਮੈਂ ਤੁਹਾਨੂੰ ਕਹੂੰਗਾ, ਜੇ ਜੋੜੀ ਜਿਹੜੋ ਵੀ ਇਹਨੂੰ ਖੁਰਾਕ ਆਪਾਂ ਪਾਉਣੀ ਹੈ ਜਾਂ ਮੈਡੀਸਨ ਦੇਣੀ ਹੈ ਜਾਂ ਔਰਗੈਨਿਕ ਤਰੀਕੇ ਨਾਲ ਇਹਨਾਂ ਨੂੰ ਕੁਛ ਚੀਜ਼ਾਂ ਆਪਾਂ ਪਾਉਂਦੇ ਹਾਂ, ਉਹਦੇ ਨਾਲ ਨਾਲ ਚੱਲੋਗੇ ਤਾਂ ਤੁਸੀਂ ਕਾਮਯਾਬ ਵੀ ਹੋਵੋਗੇ, ਬੱਲੇ ਬੱਲੇ ਵੀ ਹੋਊ ਤੁਹਾਡੀ, ਵੱਧ ਤੋਂ ਵੱਧ ਪੈਸਾ ਵੀ ਕਮਾਓਗੇ ਅਤੇ ਚੜ੍ਹਦੀ ਕਲਾ 'ਚ ਹੀ ਰਹੋਗੇ, ਕਦੇ ਵੀ ਕੋਈ ਦਿੱਕਤ ਨਹੀਂ ਤੁਹਾਨੂੰ ਆਊ। ਠੀਕ ਹੈ, ਉਹ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਿਓ ਜੀ। ਹਲਦੀ ਜ਼ਰੂਰ ਪਾਇਆ ਕਰੋ ਫੀਡ ਦੇ ਵਿੱਚ। ਹੁਣ ਤਾਂ ਚਲੋ ਗਰਮੈਸ਼ ਹੋ ਗਈ ਥੋੜ੍ਹੀ ਜਿਹੀ, ਅਤੇ ਜਦੋਂ ਮੌਸਮ ਠੀਕ ਹੁੰਦਾ ਉਦੋਂ ਹਲਦੀ ਫੀਡ ਦੇ ਵਿੱਚ ਪਾ ਦਿਆ ਕਰੋ, ਚਾਹੇ ਪਾਣੀ 'ਚ ਘੋਲ ਕੇ ਦੇ ਦਿਆ ਕਰੋ। ਇੱਕ ਹੁਣ ਨਮਕ ਦੇਣਾ ਜ਼ਰੂਰੀ ਹੈ ਜੀ ਆਹ ਦੇਣਾ, ਜਦੋਂ ਹੁਣ ਤਪਸ ਪੈਣ ਲੱਗ ਗਈ, ਚੂਚਾ ਹੌਂਕਿਆ ਕਰੂਗਾ ਨਾ ਤੁਹਾਡਾ, ਜੀਭ ਐਂ ਮੂੰਹ ਖੋਲ੍ਹ ਕੇ ਸਾਹ ਲਿਆ ਕਰੂ, ਡਰਨ ਦੀ ਲੋੜ ਨਹੀਂ ਹੈਗੀ। ਅਤੇ ਉਹ ਮੂੰਹ ਖੋਲ੍ਹ ਕੇ ਸਾਹ ਲਿਆ ਕਰੂ। ਇੱਕ ਸੀ ਆਰ ਡੀ ਨਾਲ ਮੂੰਹ ਖੋਲ੍ਹ ਕੇ ਸਾਹ ਲੈਂਦਾ, ਉਹ ਉੱਪਰ ਨੂੰ ਮੂੰਹ ਚੱਕ ਕੇ ਉਹ ਬਹੁਤ ਔਖਾ ਸਾਹ ਆਉਂਦਾ ਹੁੰਦਾ, ਉਹ ਧਿਆਨ ਰੱਖਣਾ। ਪਰ ਜਿਹੜਾ ਇਹ ਸਾਰੇ ਚੂਚੇ ਹੌਂਕਣਗੇ, ਇਹ 'ਚ ਕੋਈ ਵੱਡੀ ਗੱਲ ਨਹੀਂ। ਇਹ ਉਦੋਂ ਤੁਸੀਂ ਕੀ ਕਰਨਾ, ਨਮਕ ਜ਼ਰੂਰ ਦਿਆ ਕਰਨਾ ਇਹਨਾਂ ਨੂੰ। ਜਿਵੇਂ ਮੰਨ ਲਓ ਵੀ ਸੌ ਚੂਚੇ ਨੂੰ ਦੋ ਚਮਚੇ ਨਮਕ ਦੇ ਘੋਲ ਕੇ ਪਾਣੀ 'ਚ ਪਾਣੀ ਰੱਖ ਦੇਣਾ। ਇਹ ਲਗਭਗ ਮਹੀਨੇ 'ਚ ਦੋ ਵਾਰ ਕਰ ਲਿਆ ਕਰੋ ਇਸ ਤਰ੍ਹਾਂ, ਕਿਉਂਕਿ ਨੂਣ ਦੀ ਲੋੜ ਪੈ ਜਾਂਦੀ ਹੈ, ਚੂਚਾ ਮਰਨ ਵੀ ਲੱਗ ਜਾਂਦਾ ਕਈ ਵਾਰੀ ਇਸ ਤਰ੍ਹਾਂ ਇਹ ਪ੍ਰੋਬਲਮ ਨਾਲ। ਇਹਨਾਂ ਗੱਲਾਂ ਦਾ ਧਿਆਨ ਰੱਖਿਓ।
ਤੇ ਬਾਕੀ ਖੰਭ ਖਾਣਾ ਜਾਂ ਹੋਰ ਚੀਜ਼ਾਂ ਨੇ, ਇਹਨਾਂ ਤੋਂ ਤੁਸੀਂ ਕੈਲਸ਼ੀਅਮ ਸਹੀ ਸਮੇਂ ਤੇ ਪੰਦਰਾਂ ਦਿਨਾਂ ਬਾਅਦ ਪੰਜ ਦਿਨ ਕੈਲਸ਼ੀਅਮ ਦੀ ਮਾਤਰਾ ਪਾਓ, ਤੀਹ ਐਮ ਐਲ ਪਾ ਦਿਓ, ਪੈਂਤੀ ਪਾ ਦਿਓ, ਜਿਹੋ ਜਿਹਾ ਤੁਸੀਂ ਹਿਸਾਬ ਨਾਲ ਪਾ ਦਿਓ, ਕੋਈ ਨੁਕਸਾਨ ਨਹੀਂ ਇਹਦਾ ਬਹੁਤੀ ਦਾ ਵੀ। ਤੇ ਮਲਟੀਵਿਟਾਮਿਨ ਤੇ ਲੀਵਰ ਟੌਨਿਕ, ਇਹ ਤਿੰਨੇ ਇਕੱਠੇ ਪਾ ਸਕਦੇ ਹੋ ਪਾਣੀ ਦੇ ਵਿੱਚ। ਜੇ ਕਿਸੇ ਦੇ ਚੂਚੇ ਨੂੰ ਸੀ ਆਰ ਡੀ ਆਈ ਹੈ, ਉਹ ਇਨਰੋਫਲੈਕਸਾਸਿਨ ਪਾ ਲਓ। ਠੀਕ ਹੈ ਜੀ, ਕੋਈ ਲੋੜ ਹੈ ਮੈਨੂੰ ਜਦੋਂ ਮਰਜ਼ੀ ਤੁਸੀਂ ਕਾਲ ਕਰ ਸਕਦੇ ਹੋ। ਤੇ ਬਾਕੀ ਹੁਣ ਆਪਾਂ ਡੇਲੀ ਵੀਡੀਓ ਪਾਇਆ ਕਰਾਂਗੇ, ਰੁਝੇਵੇਂ ਹੀ ਜ਼ਿਆਦਾ ਸੀਗੇ। ਠੀਕ ਹੈ ਜੀ, ਮਾਫ ਕਰਨਾ ਮੈਂ ਵੀਡੀਓ ਪਾ ਨਹੀਂ ਸਕਿਆ ਕੁਛ ਦਿਨ, ਤੇ ਹੁਣ ਵੀਡੀਓ ਲਗਾਤਾਰ ਪਾਇਆ ਕਰਾਂਗੇ। ਬਾਕੀ ਬੁਕਿੰਗ ਜਿਨ੍ਹਾਂ ਨੇ ਕਰਾਉਣੀ ਹੈ ਉਹ ਕਰਾ ਸਕਦੇ ਹੋ, ਜਿੰਨਾ ਵੀ ਚੂਚਾ ਚਾਹੀਦਾ, ਭਾਵੇਂ ਤੁਹਾਨੂੰ ਵੀਹ ਹਜ਼ਾਰ ਪੰਜਾਹ ਹਜ਼ਾਰ ਚਾਹੀਦਾ, ਉਹ ਮੈਂ ਦੇਊਂਗਾ। ਪ੍ਰਮਾਤਮਾ ਨੇ ਮੈਨੂੰ ਇੰਨੇ ਜੋਗਾ ਕਰਿਆ, ਆਪਣੇ 'ਚ ਇਹ ਸਮਰੱਥਾ ਹੈਗੀ ਹੈ, ਅਸੀਂ ਇਕੱਠਾ ਇੱਕ ਦਿਨ ਵੀ ਇੰਨਾ ਚੂਚਾ ਤੁਹਾਨੂੰ ਦੇ ਸਕਦੇ ਹਾਂ। ਠੀਕ ਹੈ ਜੀ, ਤੇ ਬਾਕੀ ਮੇਰੇ ਚਾਹਣ ਵਾਲਿਆਂ ਦਾ ਧੰਨਵਾਦ, ਜਿਹੜੇ ਜਿਹੜੇ ਵੀ ਵੀਡੀਓ ਦੇਖ ਰਹੇ ਹੋ ਮੈਂ ਉਹਨਾਂ ਦਾ ਸ਼ੁਕਰਾਨਾ ਕਰਦਾ, ਧੰਨਵਾਦ ਕਰਦਾ, ਤੇ ਇਸ ਤਰ੍ਹਾਂ ਸਹਿਯੋਗ ਦਿਓ ਜੀ। ਤੇ ਬਾਕੀ ਪੈਸਾ ਇਹਦੇ 'ਚ ਬਹੁਤ ਹੈ ਕੰਮ ਦੇ ਵਿੱਚ, ਤੁਸੀਂ ਸ਼ੁਰੂ ਕਰੋ। ਜਿਹੜੇ ਵੀਰ ਫੋਨ 'ਤੇ ਪੁੱਛਦੇ ਨੇ ਵੀ ਕਿੰਨੀ ਕੁ ਕਮਾਈ ਹੋ ਜਾਂਦੀ ਹੈ, ਤੁਸੀਂ ਕਰਨ ਵਾਲੇ ਬਣੋ, ਕਮਾਈ ਤਾਂ ਤੁਸੀਂ ਤੁਹਾਡੇ ਤੋਂ ਪੈਸਾ ਸਾਂਭਿਆ ਨਹੀਂ ਜਾਣਾ, ਪਰਮਾਤਮਾ ਤੁਹਾਨੂੰ ਇੰਨਾ ਪੈਸਾ ਦੇਊਗਾ। ਪਰਮਾਤਮਾ ਦੀ ਕਿਰਪਾ ਨਾਲ ਹੀ ਇੰਨੇ ਜੋਗਾ ਮੈਨੂੰ ਕੀਤਾ ਪਰਮਾਤਮਾ ਨੇ, ਮੈਂ ਉਹਦਾ ਸਵੇਰੇ ਸ਼ਾਮ ਧੰਨਵਾਦ ਕਰਦਾ। ਤੇ ਤੁਹਾਡਾ ਵੀ ਪਰਮਾਤਮਾ ਇਸੇ ਤਰ੍ਹਾਂ ਹੀ ਕਾਮਯਾਬ ਕਰੇ ਤੁਹਾਨੂੰ ਵੀ, ਤੁਸੀਂ ਸ਼ੁਰੂ ਕਰੋ, ਮੈਂ ਤੁਹਾਡੇ ਨਾਲ ਆ। ਮੈਂ ਆਪਣਾ ਫਰਜ਼ ਸਮਝਦਾ, ਪਰਮਾਤਮਾ ਵੱਲੋਂ ਮੇਰੀ ਡਿਊਟੀ ਲਾਈ ਹੈ ਤੁਹਾਨੂੰ ਕਾਮਯਾਬ ਕਰਨ ਲਈ। ਤੁਸੀਂ ਵੀ ਚੂਚੇ ਦੀ ਬੁਕਿੰਗ ਕਰਾਓ ਜਿੰਨੀ ਲੋੜ ਹੈ, ਠੀਕ ਹੈ ਜੀ, ਪਰ ਥੋੜ੍ਹੇ ਤੋਂ ਸ਼ੁਰੂ ਕਰੋ, ਕਾਮਯਾਬ ਹੋਵੋ। ਕਿਸੇ ਦੇ ਪਿੱਛੇ ਲੱਗ ਕੇ ਕੋਈ ਬਹੁਤਾ ਵੱਡਾ ਪੰਗਾ ਨਹੀਂ ਲੈਣਾ ਸ਼ੁਰੂ ਦੇ ਵਿੱਚ, ਕਿਉਂਕਿ ਪ੍ਰੈਕਟੀਕਲ ਇੱਕ ਸਾਲ ਦਾ ਹੁੰਦਾ ਆਪਣਾ। ਤੁਹਾਨੂੰ ਮੈਂ ਸਮੇਂ-ਸਮੇਂ 'ਤੇ ਜ਼ਰੂਰ ਸਿਖਾਉਣਾ ਹੈ। ਤੇ ਠੀਕ ਹੈ ਜੀ, ਦਿਓ ਇਜਾਜ਼ਤ, ਸਬਸਕ੍ਰਾਈਬ ਕਰ ਲਿਓ ਵੀਰੋ ਜਿਨ੍ਹਾਂ ਨੇ ਨਹੀਂ ਕਰਿਆ ਚੈਨਲ ਨੂੰ, ਤੇ ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ ਜੀ।